ਹੈਲੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਾਂਗੇ, ਬਿਲਕੁਲ ਸੱਚ ਬੋਲੂੰਗਾ ਤੇ ਮੇਰੀਆਂ ਗੱਲਾਂ ਤੇ ਜ਼ਰੂਰ ਗੌਰ ਕਰਿਓ, ਧਿਆਨ ਦੇ ਨਾਲ ਗੱਲਾਂ ਸੁਣਨ ਵਾਲੀਆਂ ਮੇਰਾ ਵੀਰ। ਤੁਸੀਂ ਸਾਰਿਆਂ ਤੋਂ ਪਹਿਲਾਂ ਆਹ ਇੱਕ ਵੀਡੀਓ ਵੇਖੋ। ਆ ਵੀਡੀਓ ਹੁਣ ਤੁਸੀਂ ਸਾਰੇ ਵੀਰਾਂ ਨੇ ਵੇਖ ਲਈ ਆ। ਆ ਵੀਡੀਓ ਵੇਖ ਕੇ ਤੁਹਾਨੂੰ ਕੀ ਲੱਗਦਾ ਵੀ ਵੀਰ ਜੀ ਆਹ ਕੰਮ ਕਬੱਡੀ ਦੇ ਵਿੱਚ ਬੰਦ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ? ਉਹ ਬੰਦਾ ਸ਼ਰੇਆਮ ਪਾਣੀ ਡਿਆ ਪਾਉਣ, ਤੇਲ ਉਹਦੇ ਲੱਗਾ ਪਿਆ ਵਾ। ਯਾਰ ਇੰਨੀ ਗਰਮੀ ਦੇ ਵਿੱਚ ਤੂੰ ਇਹ ਉੱਦਾਂ ਹੀ ਬੰਦਿਆਂ ਨੂੰ ਪਸੀਨਾ ਆਉਣ ਡਿਆ ਵਾ, ਤੇ ਯਾਰ ਤੂੰ ਪਾਣੀ ਆਪਣੇ ਉੱਪਰ ਪਾਉਣ ਡਿਆ ਵਾ, ਤੇ ਫਿਰ ਕੀ ਗੱਲ ਯਾਰ? ਆ ਜਿਹੜੇ ਕਮੈਂਟਰ ਉਦਣ ਗੱਲਾਂ ਕਰਦੇ ਸੀਗੇ, ਸ਼ੀਲੂ ਇੱਦਾਂ, ਅੰਬਾ ਇੱਦਾਂ, ਫਲਾਣਾ ਇੱਦਾਂ, ਤੇ ਕੀ ਗੱਲ ਉਹਨਾਂ ਬੰਦਿਆਂ ਕੋ ਉੱਥੇ ਬੋਲਿਆ ਨਹੀਂ ਗਿਆ ਵੀ ਯਾਰ ਉਹ ਆ ਤੂੰ ਕੀ ਕਰਨ ਡਿਆ ਵਾ, ਵੀ ਆਹ ਕੰਮ ਇੱਥੇ ਨਹੀਂ ਚੱਲਣ ਦੇਣੇ ਅਸੀਂ? ਵੀ ਕਿਸੇ ਕੋ ਬਾਹਰ ਨਹੀਂ ਬਿਠਾਇਆ ਗਿਆ ਵੀ ਜੈਰੋ ਨੂੰ ਬਾਹਰ ਬਿਠਾ ਦਿਓ, ਅਸੀਂ ਨਹੀਂ ਰੇਡ ਪਾਉਣ ਦੇਣੀ। ਫਿਰ ਸਾਰਿਆਂ ਨਾਲੋਂ ਵਧੀਆ ਤੇ ਨਿਊਜ਼ੀਲੈਂਡ ਦੀ ਕਮੇਟੀ ਹੋਈ ਨਾ, ਜਿਨ੍ਹਾਂ ਨੇ ਯਾਰ ਜੈਰੋ ਨੂੰ ਬਾਹਰ ਬਿਠਾਤਾ ਸੀ, ਹਾਲੇ ਕਿ ਵਰਲਡ ਕੱਪ ਸੀਗਾ, ਨਹੀਂ ਤੇ ਕੋਈ ਬਹਾਉਂਦਾ ਨਹੀਂ। ਅਗਲੇ ਨੇ ਰੂਲ ਇਹੋ ਜਿਹੇ ਬਣਾਏ ਸੀ ਵੀ ਜਿਹੜਾ ਬੰਦਾ ਕੋਈ ਚੀਜ਼ ਲਾਊਗਾ ਉਹ ਬਾਹਰ ਬੈਠੂਗਾ, ਉਹਨੂੰ ਅਸੀਂ ਖੇਡਣ ਨਹੀਂ ਦੇਣਾ। ਤੇ ਇੱਥੇ ਕੀ ਗੱਲ, ਇਹਨਾਂ ਦਾ ਮੇਲਾ ਖਰਾਬ ਹੁੰਦਾ ਸੀਗਾ? ਬੰਦਾ ਬਾਹਰ ਬਹਾਉਣਾ ਚਾਹੀਦਾ, ਅਗਲੇ ਨੂੰ ਪਤਾ ਲੱਗ ਜਾਂਦਾ, ਨਸੀਹਤ ਆ ਜਾਂਦੀ ਵੀ ਨਹੀਂ, ਇਹ ਗੇਮ 'ਚ ਆਹ ਚੀਜ਼ਾਂ ਨਹੀਂ ਚੱਲਦੀਆਂ। ਯਾਰ ਇੱਕ ਤੇ ਹੁੰਦਾ ਨਾ ਬੰਦਾ ਚੋਰੀ ਛਿਪੇ ਲੱਗਾ ਵਾ, ਯਾਰ ਤੂੰ ਸਾਰਿਆਂ ਦੇ ਸਾਹਮਣੇ ਆ ਪਾਣੀ ਉੱਪਰ ਪਾਉਣ ਡਿਆ ਵਾ, ਨਹਾਉਣ ਡਿਆ ਵਾ, ਯਾਰ ਤੈਨੂੰ ਕੋਈ ਕਿੱਥੇ ਹੱਥ ਪਾ ਲੂਗਾ ਫਿਰ? ਮੇਰੇ ਦਿਲ 'ਚ ਬੜਾ ਵੱਡਾ ਭੁਲੇਖਾ ਸੀਗਾ ਵੀ ਜੈਰੋ ਨੂੰ ਕੋਈ ਜੱਫਾ ਹੀ ਨਹੀਂ ਲਾ ਸਕਦਾ, ਜੈਰੋ ਬਹੁਤ ਤਕੜਾ ਵਾ, ਤਕਨੀਕੀ ਬੰਦਾ ਵਾ, ਫੜਿਆ ਫੜਿਆ ਲੱਕ ਫੜਦੇ ਤਾਂ ਵੀ ਭੱਜ ਜਾਂਦਾ ਵਾ, ਕੈਂਚੀ ਪਾਉਂਦੇ ਤਾਂ ਵੀ ਭੱਜ ਜਾਂਦਾ ਵਾ, ਉੱਪਰੋਂ ਦੀ ਚਲਾ ਕੇ ਸੁੱਟ ਦਿੰਦਾ ਵਾ, ਪੰਪ ਮਾਰਦਾ ਵਾ, ਭੱਜ ਜਾਂਦਾ ਵਾ। ਪਰ ਉਹਨੇ ਅੱਜ ਸਾਰੇ ਵਹਿਮ, ਅੱਜ ਮੇਰੇ ਕੀ ਹੋਰ ਵੀ ਦਰਸ਼ਕਾਂ ਦੇ ਸਾਰਿਆਂ ਦੇ ਵਹਿਮ ਕੱਢਤੇ ਆ ਵੀ ਯਾਰ ਉਹਨੂੰ ਦੱਸੋ ਤੁਸੀਂ ਬੰਦਾ ਫੜ ਕਿੱਥੋਂ ਲਊਗਾ? ਸਾਰਾ ਪਾਣੀ ਲੱਗਾ, ਗਰੀਸ ਲੱਗੀ ਆ, ਪਿੜਚ ਕਰਕੇ ਨਿਕਲ ਜਾਂਦਾ ਉਹ। ਇੰਡੀਆ ਦੇ ਵਿੱਚ ਆਇਆ ਸੀ, ਬੰਦਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ, ਬਹੁਤ ਸਾਥ ਦਿੱਤਾ ਹੈਗਾ ਪੰਜਾਬ ਦੇ ਵਿੱਚ। ਦੇਣਾ ਵੀ ਚਾਹੀਦਾ ਸਾਥ ਵੀ ਬਗਾ- ਦੂਸਰੀ ਕੰਟਰੀ ਤੋਂ ਸਾਡੀ ਕੰਟਰੀ ਦੇ ਵਿੱਚ ਬੰਦਾ ਖੇਡਣ ਲਈ ਆਇਆ ਵਾ। ਤੇ ਪਰ ਇਸ ਬੰਦੇ ਨੇ ਸਾਰਿਆਂ ਦੇ ਦਿਲ ਤੋੜਤੇ ਆ, ਦਰਸ਼ਕਾਂ ਦੇ ਦਿਲ ਟੁੱਟ ਗਏ ਆ, ਬਹੁਤ ਜ਼ਿਆਦਾ ਦਿਲ ਦੁਖਿਆ ਵਾ। ਤੇ ਆਹ ਵੀਡੀਓ ਜੇ ਹੁਣ ਬੱਲ ਵੇਂਹਦਾ ਹੋਊਗਾ ਤੇ ਉਹਨੂੰ ਵੀ ਕੀ ਲੱਗਾ ਹੋਊਗਾ ਵੀ ਮੈਂ ਤੇ ਯਾਰ ਬੰਦਾ ਪਰਫਾਰਮੈਂਸ ਕਰਨਾ ਤੇ ਮੰਗਾਇਆ ਹੈਗਾ ਵੀ ਵਧੀਆ ਪਰਫਾਰਮੈਂਸ ਕਰੂਗਾ, ਦਰਸ਼ਕਾਂ ਦੇ ਦਿਲ ਖੁਸ਼ ਹੋਣਗੇ, ਤੇ ਆਹ ਆਹ ਕੰਮ ਕਰਨ ਡਿਆ, ਦਰਸ਼ਕਾਂ ਦੇ ਦਿਲ ਤੋੜਨ ਡਿਆ ਵਾ। ਦਿਲ ਹੀ ਟੁੱਟਣੇ ਇਦਾਂ, ਹੋਰ ਕੀ ਹੋਣਾ ਯਾਰ। ਲੋਕਾਂ ਨੇ ਕਹਿਣਾ ਇਹ ਕਬੱਡੀ 'ਚ ਪਾਣੀ ਲਾ ਕੇ ਖੇਡਦੇ ਆ, ਚਕਨਾਈ ਵਾਲੀਆਂ ਚੀਜ਼ਾਂ ਲਾ ਕੇ ਖੇਡਦੇ ਆ, ਤਾਂ ਨਹੀਂ ਫੜੇ ਜਾਂਦੇ ਰੇਡਰ।
ਮਾੜੀ ਮੋਟੀ ਸ਼ਰਮ ਚਾਹੀਦੀ ਆ ਬੰਦੇ ਨੂੰ, ਹੈਂ। ਤੂੰ ਪਲੇਅਰ ਆ, ਤੈਨੂੰ ਇੰਨੀ ਦੁਨੀਆ ਪਿਆਰ ਕਰਦੀ, ਇੰਨਾ ਤੇਰਾ ਮਾਣ ਸਤਿਕਾਰ ਕਰਦੀ ਆ, ਤੇ ਤੂੰ ਆਹ ਕੰਮ ਕਰਨ ਡਿਆ ਵੀ ਇੰਨੀ ਦੁਨੀਆ ਵੇਖਣ ਦੀ। ਕੀ ਗੱਲ, ਉਹ ਕਮੈਂਟਰ ਕੋ ਉਦਣ ਬੋਲਿਆ ਨਹੀਂ ਗਿਆ? ਉੱਥੇ ਬੋਲਦਾ ਹਾਂ, ਪਤਾ ਲੱਗਦਾ ਨਾਲੇ ਹਾਂ ਵੀ ਯਾਰ ਬੰਦਾ ਸੱਚੀ ਕਬੱਡੀ ਨੂੰ ਪਿਆਰ ਕਰਦਾ ਵਾ, ਸੱਚ ਬੋਲਿਆ ਵਾ। ਸੱਚ ਤੇ ਕਿਸੇ ਕੋ ਫਿਰ ਬੋਲਿਆ ਜਾਂਦਾ ਨਹੀਂ। ਤੇ ਗੱਲਾਂ ਕਰਦੇ ਵੀ ਸਾਡੀ ਕਬੱਡੀ ਡਾਊਨ ਜਾਣ ਡਈ ਆ, ਅਸੀਂ ਅੱਪ ਲੈ ਕੇ ਜਾਣੀ ਆ। ਇੱਦਾਂ ਅੱਪ ਲੈ ਕੇ ਜਾਣੀ ਆ ਵੀ ਤੇਲ ਲਾ ਤੇਲ ਲਾ ਕੇ, ਪਾਣੀ ਲਾ ਕੇ ਕਬੱਡੀਆਂ ਪਾਓ ਤੇ ਫਿਰ ਗੇਮ ਸਾਡੀ ਅੱਪ ਜਾਊਗੀ। ਉੱਥੇ ਬੋਲਣ ਦਾ ਹੱਕ ਬਣਦਾ ਸੀ, ਫਰਜ਼ ਬਣਦਾ ਸੀਗਾ ਕਮੈਂਟਰ ਦਾ। ਉਹ ਵੀਰ ਜਿਹੜਾ ਉਦਣ ਕਮੈਂਟਰ ਗੱਲਾਂ ਕਰਦਾ ਹੈਗਾ, ਉਹਦੀ ਫੇਰ ਇੱਕ ਵੀਡੀਓ ਆ ਗਈ ਉਹਦੇ ਨਾਲ, ਬਿੱਟੂ ਚੱਕ ਵਾਲੇ ਨਾਲ। ਆ ਇੱਕ ਵਾਰੀ ਵੀਡੀਓ ਸੁਣਿਓ, ਮੈਂ ਤੁਹਾਨੂੰ ਦੱਸਦਾ ਇਹਦੀ ਵੀ ਗੱਲ।
ਉਹ ਵੀ ਦੇਖ ਕੇ ਕਰਾਇਆ ਜਾਂਦਾ ਵੀ ਹਾਂ ਹੁਣ ਇਹ ਜੋਸ਼ ਦੇ ਵਿੱਚ ਆ, ਵੀ ਠੀਕ ਹੈ, ਮੰਗ ਕਰਦੇ ਆ। ਮੰਨ ਲਓ ਇੱਕ ਲਾ ਪਿੰਡ ਲੈਵਲ ਦਾ ਮੈਚ ਹੈ ਹਨਾ, ਕੋਈ ਚੱਲ ਰਿਹਾ ਉੱਥੇ ਆਪ।
ਕਿਉਂਕਿ ਮੈਂ ਨੋਟ ਕੀਤਾ, ਜਦੋਂ ਦਰਸ਼ਕਾਂ ਤੋਂ ਹੱਲਾ ਗੁੱਲਾ ਕਰਾਇਆ ਜਾਂਦਾ, ਉਸ ਤੋਂ ਬਾਅਦ ਦਰਸ਼ਕ ਖੁਦ ਅੰਦਰ ਨੂੰ ਆਉਣਾ ਚਾਹੁੰਦੇ ਹੁੰਦੇ ਆ, ਫਿਰ ਉਹਨਾਂ ਨੂੰ ਰੋਕਣ ਲਈ ਜ਼ੋਰ ਲਾਇਆ ਜਾਂਦਾ ਵੀ ਫਿਰ ਗਰਾਊਂਡ ਦੀਆਂ ਸੌਹਾਂ ਪਵਾਈਆਂ ਜਾਂਦੀਆਂ।
ਨਹੀਂ ਨਹੀਂ ਨਹੀਂ, ਉਹ ਉਹ ਤੋਂ ਬਾਅਦ ਉਹਨਾਂ ਦੇ ਹੱਲੇ ਉਹਨਾਂ ਦੇ ਹੱਲ ਉਹ ਫਿਰ ਉਹ ਤਾਂ ਫਿਰ ਜੇ ਉਹ ਗਰਾਊਂਡ ਦੇ ਵਿੱਚ ਆ ਕੇ ਤਾਂ ਸਿਸਟਮ ਹੀ ਸਾਰਾ ਖਰਾਬ ਹੋ ਜਾਊਗਾ ਨਾ। ਉਹ ਤਾਂ ਉਹਨਾਂ ਨੂੰ ਮੰਨ ਲਓ ਕਿ ਉਹ ਉਹ ਇੱਕ ਬਿੱਟੂ ਉਹਦੇ ਚ ਕੀ ਆ, ਉਹ ਵੀ ਸਾਨੂੰ ਹੁੰਦਾ, ਉਹ ਵੀ ਦੇਖ ਕੇ ਕਰਾਇਆ ਜਾਂਦਾ ਵੀ ਹਾਂ ਹੁਣ।
ਆ ਹੁਣ ਤੁਸੀਂ ਵੀਡੀਓ ਵੇਖ ਲਈ ਆ। ਬਿੱਟੂ ਵੀਰ ਨੇ ਕਿਹਾ ਵੀ ਤੁਸੀਂ ਪਹਿਲੋਂ ਹੱਲਾ ਗੁੱਲਾ ਕਰਦੇ ਜੇ ਵੀ ਮਾਰ ਦੋ ਚੀਕਾਂ, ਮਾਰ ਦੋ ਲਲਕਾਰੇ ਦਰਸ਼ਕਾਂ ਨੂੰ, ਦਰਸ਼ਕ ਉਹਦੇ ਨਾਲ ਪੰਪ ਹੋ ਜਾਂਦੇ ਆ, ਫਿਰ ਦਰਸ਼ਕ ਜੰਗਲੇ ਟੱਪ ਟੱਪ ਕੇ ਗਰਾਊਂਡ 'ਚ ਆਉਂਦੇ ਆ, ਗਰਾਊਂਡ 'ਚ ਆਉਣ ਦੀ ਮੰਗ ਕਰਦੇ ਆ, ਤੇ ਫਿਰ ਤੁਸੀਂ ਉਹਨਾਂ ਨੂੰ ਸਹੁੰਆਂ ਖਵਾਉਂਦੇ ਜੇ ਵੀ ਤੁਹਾਨੂੰ ਕਬੱਡੀ ਦੀ ਸਹੁੰ ਲੱਗੇ, ਤੁਹਾਨੂੰ ਫਲਾਣੇ ਦੀ ਸਹੁੰ ਲੱਗੇ, ਜੇ ਤੁਸੀਂ ਗਰਾਊਂਡ ਦੇ ਵਿੱਚੋਂ ਬਾਹਰ ਨਾ ਜਾਓ। ਹੈਂ ਤੇ ਯਾਰ ਤੁਸੀਂ ਕਹਿੰਦੇ ਜੇ ਵੀ ਦਰਸ਼ਕ ਮੰਗ ਕਰਦੇ ਆ। ਮੇਰੀ ਇੱਕ ਗੱਲ ਆਪਣੇ ਦਿਮਾਗ 'ਚ ਪਾ ਲਿਓ ਵੀ ਵੀਰ ਜੀ, ਕੋਈ ਦਰਸ਼ਕ ਵੀ ਇਹੋ ਜਿਹਾ ਨਹੀਂ ਜਿਹੜਾ ਹੱਲੇ ਗੁੱਲੇ ਦੀ ਮੰਗ ਕਰਦਾ ਵਾ। ਦਰਸ਼ਕ ਇਹ ਚਾਹੁੰਦੇ ਆ ਵੀ ਜਿੰਨਾ ਚਿਰ ਮੈਚ ਨਹੀਂ ਚੱਲਿਆ ਸਾਨੂੰ ਪਲੇਅਰਾਂ ਬਾਰੇ ਦੱਸੋ ਵੀ ਆਹ ਫਲਾਣੇ ਪਲੇਅਰ ਦਾ ਆਹ ਪਿੰਡ ਆ, ਇਹਦੇ ਪਿਓ ਦਾ ਨਾਂ ਆਹ ਵਾ, ਇਹਦਾ ਦਾਦੇ ਦਾ ਨਾਂ ਆਹ ਵਾ, ਉਹਦਾ ਪਿਛੋਕੜ ਦੱਸੋ ਵੀ ਬੰਦਾ ਕਿੱਥੋਂ ਆਇਆ ਵਾ, ਕਦੋਂ ਦੀ ਕਬੱਡੀ ਖੇਡਣ ਲੱਗਾ ਵਾ, ਇਹਦੇ ਕੋਈ ਪਰਿਵਾਰ ਦੇ ਵਿੱਚੋਂ ਪਹਿਲੋਂ ਕੋਈ ਕਬੱਡੀ ਖੇਡਦਾ ਸੀ ਕਿ ਨਹੀਂ ਖੇਡਦਾ ਹੈਗਾ। ਜਦੋਂ ਤੁਸੀਂ ਉਹਦੇ ਪਿਓ ਦਾਦੇ ਦਾ ਨਾਂ ਲਓਗੇ ਨਾ, ਪਲੇਅਰ ਦਾ ਸਵਾ ਸ਼ੇਰ ਖੂਨ ਵੱਧ ਜਾਂਦਾ ਤੇ ਨਾਲੇ ਉਹਦੇ ਪਰਿਵਾਰ ਦਾ ਵੇਖਣ ਵਾਲੇ ਦਾ ਵੀ ਸਾਡੇ ਪਰਿਵਾਰ ਦਾ ਨਾਂ ਲੈਣ ਡਏ ਆ। ਤੇ ਤੁਸੀਂ ਕਹਿੰਦੇ ਜੇ ਇਹ ਮਾਰ ਦੋ ਚੀਕਾਂ, ਕਰ ਦੋ ਹੱਲਾ ਗੁੱਲਾ, ਯਾਰ ਆਹ ਕਬੱਡੀ ਇੱਦਾਂ ਚੱਲਦੀ ਆ? ਦਰਸ਼ਕ ਤੇ ਸਾਰੇ ਵਿੱਚ ਆਏ ਆ। ਤੁਸੀਂ ਕਹਿੰਦੇ ਜੇ ਵੀ ਇਹ ਕਬੱਡੀ ਅਸੀਂ ਗੋਰੇ ਕਾਲਿਆਂ ਦੇ ਲੈਵਲ ਤੇ ਲੈ ਕੇ ਜਾਣੀ ਆ, ਤੇ ਤੁਸੀਂ ਮੈਨੂੰ ਆਪ ਦੱਸੋ, ਤੁਸੀਂ ਬਾਹਰ ਰਹਿੰਦੇ ਜੇ ਵੀ ਗੋਰੇ ਕਾਲਿਆਂ ਦੇ ਟੂਰਨਾਮੈਂਟ ਹੁੰਦੇ ਆ, ਕਦੀ ਵੇਖੇ ਵੀ ਇੰਨੀ ਦੁਨੀਆ ਗਰਾਊਂਡ ਦੇ ਵਿੱਚ ਆਉਂਦੀ ਹੋਵੇ? ਇੱਥੇ ਤੇ ਸਾਰੀ ਗਰਾਊਂਡ ਭਰੀ ਹੁੰਦੀ ਆ, ਸਿਰਫ ਤੇ ਸਿਰਫ ਕਮੈਂਟਰਾਂ ਕਰਕੇ। ਕਮੈਂਟਰਾਂ ਕਰਕੇ ਨਹੀਂ ਆ ਜਿਹੜੇ ਇੱਕ ਦੋ ਕਰਦੇ ਆ ਜਿਹੜਾ ਜ਼ਿਆਦਾ ਹੱਲਾ ਗੁੱਲਾ। ਸਿਆਣੇ ਕਮੈਂਟਰ ਵੀ ਹੈਗੇ ਆ, ਮੱਖਣ ਅਲੀ ਸਾਹਿਬ ਬਹੁਤ ਵਧੀਆ ਕਮੈਂਟਰੀ ਕਰਦੇ ਆ। ਹੱਲੇ ਗੁੱਲਾ ਕੋਈ ਬੰਦਾ ਨਹੀਂ ਹੱਲਾ ਗੁੱਲਾ ਮੰਗਦਾ ਵੀਰ ਜੀ। ਲੋਕ ਪਲੇਅਰਾਂ ਦੇ ਪਿਛੋਕੜ ਜਾਣਨਾ ਚਾਹੁੰਦੇ ਆ, ਪਲੇਅਰਾਂ ਬਾਰੇ ਦੱਸੋ ਉਹਨਾਂ ਨੂੰ।
ਤੁਸੀਂ ਸਿਆਣੇ ਬਿਆਣੇ ਹੈਗੇ ਜੇ, ਤੁਸੀਂ ਆਹ ਗੱਲਾਂ ਕਰਨ ਡੇ ਜੇ। ਫਿਰ ਇੱਕ ਹੋਰ ਇਹ ਬੰਦੇ ਨੇ, ਵੀਰ ਨੇ, ਇੱਕ ਵੀਰ ਨੇ ਹੋਰ ਵੀਡੀਓ 'ਚ ਬੋਲਿਆ ਵਾ, ਆ ਸੁਣਿਓ ਜਰਾ ਇਹ ਵੀਰ ਨੇ ਕੀ ਬੋਲਿਆ।
ਕਬੱਡੀ ਤੇ ਜਦੋਂ ਇੱਕ ਦੋ ਦੋ ਚਾਰਾਂ ਸਾਲਾਂ ਦੇ ਵਿੱਚ ਪੈਸਾ ਧੱਕਿਆ ਗਿਆ, ਇਹਨੂੰ ਸਿਰਫ ਲੋੜ ਆ ਵੱਡੇ ਪਲੇਟਫਾਰਮ ਤੇ ਦਿਖਾਉਣ ਦੀ। ਫੇਰ ਕੀ ਹੋਊਗਾ, ਜਿਹੜੇ ਪਲੇਅਰ ਪਿੰਡਾਂ 'ਚ ਖੇਡਦੇ ਆ, ਇਹ ਫੇਰ ਵੱਡੇ ਪਲੇਅਰ ਇਹ ਫਿਰ ਪਿੰਡਾਂ 'ਚ ਹੀ ਖੇਲਣਗੇ। ਇਹ ਇਹ ਚਾਹੀਦਾ ਵੀ ਇਦਾਂ ਹੀ ਆ। ਜਦੋਂ ਉਹਨਾਂ ਨੂੰ ਇੱਕ ਪਲੇਅਰ ਨੂੰ।
ਆ ਲਓ ਕਰ ਲਓ ਗੱਲ ਵੀ ਇਹ ਕਬੱਡੀ ਦੇ ਉੱਤੇ ਪੈਸਾ ਲੱਗਣਾ ਚਾਹੀਦਾ। ਵੀਰ ਨੇ ਇਹ ਗੱਲ ਆਖੀ ਆ, ਠੀਕ ਹੈ ਲੱਗਣਾ ਚਾਹੀਦਾ, ਲੱਗਣ ਵੀ ਡਿਆ ਵਾ, ਬਹੁਤ ਲੱਗਣ ਡਿਆ ਵਾ। ਕਹਿੰਦਾ ਫਿਰ ਬੰਦੇ ਨੂੰ ਬਾਹਰ ਇੰਟਰਨੈਸ਼ਨਲ ਖੇਡੂਗਾ ਬੰਦਾ, ਪਿੰਡਾਂ 'ਚ ਨਹੀਂ ਖੇਡੂਗਾ ਵੱਡਾ ਪਲੇਅਰ। ਲਓ ਉਹ ਯਾਰ ਜੇ ਬੰਦਾ ਪਿੰਡਾਂ 'ਚ ਨਹੀਂ ਖੇਡੂਗਾ ਤੇ ਫਿਰ ਖੇਡ ਕਾਹਦੀ ਰਹਿ ਗਈ ਏ? ਜੇ ਬੰਦਾ ਪਲੇਅਰ ਬੰਦਾ ਕਬੱਡੀ ਪਿੰਡ ਦੇ ਵਿੱਚ ਹੀ ਨਹੀਂ ਖੇਡਿਆ ਤੇ ਉਹ ਗੇਮ ਕਾਹਦੀ, ਉਹਨੂੰ ਕਬੱਡੀ ਕੌਣ ਕਹੂ? ਬਸ ਬਾਹਰ ਹੀ ਖੇਡਣ, ਗੋਰੇ ਕਾਲਿਆਂ ਨੂੰ ਹੀ ਦਿਖਾਉਣ ਗੇਮ। ਜਿਹੜੇ ਇੱਥੇ ਇੰਨੇ ਦਰਸ਼ਕ ਆਉਂਦੇ ਆ, ਮੰਗ ਕਰਦੇ ਵੀ ਅਸੀਂ ਉਹ ਪਲੇਅਰ ਵੇਖਣਾ, ਅਸੀਂ ਫਲਾਣਾ ਪਲੇਅਰ ਵੇਖਣਾ, ਤੇ ਉਹ ਫਿਰ ਵਿਚਾਰੇ ਕਿੱਧਰ ਜਾਣ? ਤੁਸੀਂ ਕਹਿੰਦੇ ਜੇ ਪਲੇਅਰ ਪਿੰਡ 'ਚ ਨਹੀਂ ਉਹ ਖੇਡੂਗਾ। ਵੀਰ ਜੀ ਪਿੰਡਾਂ ਦੀ ਗੇਮ ਆ, ਪਿੰਡਾਂ ਦੀ ਰਹਿਣ ਦਿਓ ਇਹਨੂੰ। ਬਾਹਰ ਕੀ ਕਰ ਲੋਗੇ ਯਾਰ ਤੁਸੀਂ ਬਾਹਰ ਖੜ ਕੇ? ਦਰਸ਼ਕ ਤੇ ਸਾਰੇ ਕਬੱਡੀ ਨੂੰ ਪਿਆਰ ਕਰਨ ਵਾਲੇ ਇੱਥੇ ਆ, ਸਾਰੇ ਦਰਸ਼ਕ ਪੰਜਾਬ ਦੇ ਵਿੱਚ ਆ ਕਬੱਡੀ ਨੂੰ ਪਿਆਰ ਕਰਨ ਵਾਲੇ। ਤੁਸੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਪਿੰਡਾਂ 'ਚ ਪਲੇਅਰ ਕਬੱਡੀ ਨਹੀਂ ਖੇਡਣਗੇ। ਆ ਮੈਨੂੰ ਦੱਸੋ ਵੀ ਕਿਹੜਾ ਕਿਹੜਾ ਦਰਸ਼ਕ ਵੀਰ ਇਹ ਗੱਲ ਨਾਲ ਐਗਰੀ ਆ, ਕਿਹੜਾ ਕਿਹੜਾ ਇਸ ਗੱਲ ਨਾਲ ਸਹਿਮਤ ਆ ਵੀ ਵੱਡੇ ਪਲੇਅਰ ਬਾਹਰ ਹੀ ਖੇਡਣ, ਇੱਥੇ ਨਾ ਖੇਡਣ? ਆ ਤੁਸੀਂ ਗੱਲ ਗੱਲ ਕਰਨ ਵਾਲੀ ਤੁਹਾਡੀ ਬਣਦੀ ਹੀ ਆ ਜਿਹੜੀ ਤੁਸੀਂ ਗੱਲ ਕੀਤੀ ਆ। ਇਹ ਵੀ ਕਹਿੰਦਾ ਵੀ ਜੇ ਇੱਕ ਪਲੇਅਰ ਨੂੰ ਪੰਜ ਸੱਤ ਲੱਖ ਡਾਲਰ ਮਿਲੂਗਾ ਤੇ ਉਹਨੂੰ ਪਤਾ ਹੋਊਗਾ ਵੀ ਮੇਰੀ ਵੈਲਿਊ ਕਿੰਨੀ ਆ। ਤੁਸੀਂ ਮੈਨੂੰ ਦੱਸੋ ਵੀ ਜਿਹੜੀਆਂ ਆਪਣੇ ਇੰਡੀਆ ਦੇ ਵਿੱਚ ਪੰਜਾਬ 'ਚ ਕਮੇਟੀਆਂ ਵਾ, ਉਹ ਤੇ ਹੁਣ ਹੀ ਕਹੀ ਜਾਂਦੇ ਆ ਵੀ ਫਲਾਣਾ ਬੰਦਾ ਲੱਖ ਰੁਪਈਆ ਲੈਂਦਾ, ਫਲਾਣਾ ਬੰਦਾ ਪੰਜਾਹ ਲੱਖ ਰੁਪਈਆ ਲੈਂਦਾ, ਪਲੇਅਰ ਪੈਸੇ ਬੜੇ ਲੈਂਦੇ ਆ, ਪਲੇਅਰ ਮੰਗ ਬਹੁਤ ਕਰਦੇ ਆ। ਤੇ ਜਦੋਂ ਬੰਦੇ ਨੂੰ ਪੰਜ ਸੱਤ ਲੱਖ ਡਾਲਰ ਉੱਥੇ ਮਿਲ ਗਿਆ ਬਾਹਰਲੇ ਦੇਸ਼ ਦੇ ਵਿੱਚ, ਤੇ ਫਿਰ ਜਦੋਂ ਕਮੇਟੀ ਨੇ ਕਿਹਾ ਵੀ ਸਾਡੇ ਪਿੰਡ ਆਵੇਂਗਾ ਮੈਚ ਖੇਡੇਂਗਾ, ਤੇ ਕੀ ਗੱਲ ਉਹ ਲੱਖ ਦੋ ਲੱਖ ਨਾ ਆਊਗਾ? ਉਹ ਸਿੱਧਾ ਕਹੂਗਾ ਵੀ ਵੀਰ ਜੀ ਮੇਰਾ ਪੰਜ ਲੱਖ ਰੁਪਈਆ ਡਾਲਰ, ਪੰਜ ਲੱਖ ਡਾਲਰ ਰੇਟ ਆ, ਸੱਤ ਲੱਖ ਡਾਲਰ ਰੇਟ ਆ, ਇੰਨੇ ਦਿਓ ਤੇ ਮੈਂ ਆ ਜਾਊਂਗਾ। ਤੇ ਤੁਸੀਂ ਦੱਸੋ ਵੀ ਕੀ ਗੱਲ ਆਪਣੀਆਂ ਕਮੇਟੀਆਂ ਇੰਨਾ ਅਫੋਰਡ ਕਰ ਲੈਣਗੀਆਂ? ਤੇ ਜਿਹੜੇ ਦਰਸ਼ਕ ਕਬੱਡੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਇਹੋ ਜਿਹੇ ਪਲੇਅਰ ਵੇਖਣ ਨੂੰ ਮਿਲ ਜਾਣਗੇ? ਆ ਵੀਰ ਉੱਥੇ ਬੈਠਾ ਮਾਰੀ ਜਾਣ ਡਿਆ ਵਾ ਵੀ ਤੂੰ ਦੱਸ ਵੀ ਕਬੱਡੀ ਤੇ ਹੈਗੀ ਪਿੰਡਾਂ ਦੀ, ਤੇ ਤੂੰ ਕਹਿੰਦਾ ਪਿੰਡਾਂ 'ਚ ਨਹੀਂ ਮੈਚ ਖੇਡਣੇ ਪਲੇਅਰਾਂ ਨੇ, ਫਿਰ ਕਿੱਥੇ ਖੇਡਣਗੇ? ਇਹ ਇੱਦਾਂ ਥੋੜ੍ਹੀ ਲੈਵਲ ਅਪ ਹੋ ਜਾਣਾ ਵੀ ਤੁਸੀਂ ਕਬੱਡੀ ਪਿੰਡਾਂ 'ਚੋਂ ਕੱਢ ਦੋ ਤੇ ਕਬੱਡੀ ਦਾ ਲੈਵਲ ਅਪ ਹੋ ਜਾਊਗਾ। ਕਬੱਡੀ ਦੇ ਵਿੱਚ ਬਹੁਤ ਕੁਝ ਵਧੀਆ ਹੋਣ ਡਿਆ ਵਾ। ਆਪਣੇ ਬਹੁਤ ਪ੍ਰਮੋਟਰ ਕੈਨੇਡਾ ਅਮਰੀਕਾ ਬੈਠੇ ਆ, ਬਲਵੀਰ ਨੇ ਵੀ ਕਿੰਨਾ ਪੈਸਾ ਲਾਤਾ, ਬਹੁਤ ਕੁਝ ਹੋਣ ਡਿਆ ਵਾ। ਤੂੰ ਹੁਣ ਇਹ ਨਾ ਸੋਚ ਮੇਰਾ ਵੀਰ, ਤੇਰੀ ਹੱਥ ਜੋੜੇ ਮਿਹਰਬਾਨੀ, ਤੂੰ ਇਹ ਨਾ ਸੋਚ ਵੀ ਪਿੰਡਾਂ 'ਚ ਜਿਹੜੇ ਵੱਡੇ ਪਲੇਅਰ ਉਹ ਨਾ ਖੇਡਣ, ਬਾਹਰ ਉਹਨਾਂ ਨੂੰ ਮੁੱਲ ਮਿਲੇ। ਤੇ ਫਿਰ ਜਿਹੜੀ ਇੰਨੀ ਦੁਨੀਆ ਵਾ, ਮੈਂ ਪਿੱਛੇ ਮੈਚ ਵੀ ਲਾਇਆ, ਕਿੰਨੇ ਜ਼ਿਆਦੀ ਦੁਨੀਆ ਵਾ, ਤੇ ਇਹ ਫਿਰ ਕਿਹਨੂੰ ਵੇਖੂ? ਤੂੰ ਤੇ ਇੱਥੇ ਬਹਿ ਕੇ ਸਲਾਹਾਂ ਦੇਈ ਜਾਂਦਾ ਮੇਰਾ ਵੀਰ।
ਕੈਮਰੇ ਅਗਾੜੀ ਵਧੀਆ ਬਣੀ ਆ ਨਾ ਤੂੰ, ਤੈਨੂੰ ਐਂ ਲੱਗਦਾ ਵੀ ਮੇਰੇ ਤੋਂ ਸਿਆਣਾ ਹੈ ਹੀ ਕੋਈ ਨਹੀਂ ਆ। ਇੱਕ ਸਾਲ ਦੇ ਵਿੱਚ ਇੱਕ ਤੂੰ ਮੈਚ ਬੋਲਣ ਆਉਣਾ ਇੱਥੇ ਯਾਰ। ਜਿਹੜੇ ਪਲੇਅਰ, ਜਿਹੜੇ ਕਮੈਂਟਰ ਰੋਜ਼ ਕਮੈਂਟਰੀ ਕਰਦੇ ਆ, ਉਹਨਾਂ ਨੂੰ ਪਤਾ ਕੱਖ ਨਹੀਂ ਫਿਰ। ਤੇਰਾ ਤੇ ਵੀ ਕਈ ਵੀਰ ਮੇਰੇ ਨਾਮ ਨਹੀਂ ਜਾਣਦੇ ਵੀ ਤੇਰਾ ਵੀਰ ਨਾਂ ਕੀ ਆ, ਤੇ ਤੂੰ ਆਪਣੇ ਆਪ ਨੂੰ ਵੱਡਾ ਸਮਝਣ ਡਿਆ ਵਾ। ਜਿਹੜੇ ਬੰਦੇ ਡੇਲੀ ਤਿੰਨ ਸੌ ਪੈਂਹਠ ਦਿਨ ਇੱਥੇ ਕਮੈਂਟਰੀ ਕਰਦੇ ਆ, ਫਿਰ ਉਹਨਾਂ ਦਾ ਕੁੱਖ ਨਹੀਂ, ਉਹ ਬੰਦੇ ਨਹੀਂ? ਤੂੰ ਆਪਣੇ ਆਪ ਨੂੰ ਸਮਝਣ ਡਿਆ ਵੀ ਤੂੰ ਬੱਲ ਦੇ, ਤੂੰ ਬੱਲ ਨਾਲ ਤੇਰੀ ਯਾਰੀ ਆ ਤੇ ਚੱਲ ਤੂੰ ਉਹਦੇ ਟੂਰਨਾਮੈਂਟ ਤੇ ਕਮੈਂਟਰੀ ਕਰ ਲਈ ਤੇ ਤੂੰ ਆਪਣੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਪਿਆ। ਜਾਂ ਤੇ ਆਪਣਾ ਕੰਮ ਕਾਰ ਸਾਰਾ ਛੱਡ ਕੇ ਉੱਥੋਂ ਆਸਟ੍ਰੇਲੀਆ 'ਚ ਬੈਗ ਚੁੱਕ ਕੇ ਤੇ ਮੇਰਾ ਵੀਰ ਆ ਕੇ ਇੱਥੇ ਸਾਲ ਦੋ ਸਾਲ ਕਮੈਂਟਰੀ ਕਰ, ਪਤਾ ਲੱਗੇ ਲੋਕਾਂ ਨੂੰ, ਪਤਾ ਤੇ ਲੱਗੇ ਵੀ ਤੂੰ ਕਮੈਂਟਰ ਆ। ਇੱਕ ਮੈਚ ਬੋਲ ਕੇ ਤੇ ਤੂੰ ਆਪਣੇ ਆਪ ਨੂੰ ਹੀਰੋ ਸਮਝਣ ਲੱਗ ਪਿਆ। ਤੇ ਹਾਂ ਸਲਾਹਾਂ ਨਾ ਮੇਰਾ ਵੀਰ ਦੋ ਵੀ ਵੱਡੇ ਪਲੇਅਰ ਪਿੰਡਾਂ 'ਚ ਨਹੀਂ ਖੇਡਣਗੇ, ਬਾਹਰ ਹੀ ਖੇਡਣਗੇ। ਤੁਹਾਡੇ ਜੁੜੇ ਹੱਥ, ਮਿਹਰਬਾਨੀ ਤੁਹਾਡੇ ਅੱਗੇ, ਧੰਨਵਾਦ। ਤੇ ਜੇ ਕੋਈ ਗੁੱਸਾ ਗਿਲਾ ਲੱਗਾ ਹੋ ਤੇ ਮਾਫ ਕਰਿਓ, ਮੈਂ ਤੇ ਸੱਚ ਬੋਲਿਆ ਵਾ, ਸੱਚ ਹੀ ਬੋਲੂੰਗਾ। ਓਕੇ ਮੇਰਾ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਜੱਟੋ।